ਅਸੀਂ ਬੈਠੇ ਆਪਣੇ ਬਿੱਲੇ ਭਰਾ ਤੋਂ। 22 ਸਾਲ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋ ਗਿਆ ਸੀ ਤੇ ਹੁਣ ਰਿਕਵਰੀ ਤੇ ਆ। ਅਸੀਂ ਇਕੱਠੇ ਪੜ੍ਹਦੇ ਸੀ, ਭੰਗੜਾ ਪਾਉਂਦੇ ਹੁੰਦੇ ਸੀ ਸਕੂਲ ਦੇ ਵਿੱਚ। ਮੈਂ, ਰਾਜੂ, ਸੁੱਖਾ, ਜੈਜੀ, ਬਿੱਲਾ, ਹੈਪੀ, ਹਨਾ, ਚੇਤਾ, ਰਵੀ ਤੇ ਦੀਪਕ, ਜੈਜੀ, ਉਹੀ ਆਪਣਾ। ਤੇ ਅੱਜ ਵੀ 22 ਸਾਲ ਬਾਅਦ ਰਿਕਵਰ ਹੋਣ ਡਿਆ ਵਾ। ਤੇ ਰਿਕਵਰ ਹੋਣ ਤੋਂ ਬਾਅਦ ਵੀ ਕਹਿਣ ਡਿਆ ਵਾ ਕਿ ਮੈਂ ਭੰਗੜਾ ਪਾਉਣਾ ਵਾ। ਤੈਨੂੰ ਚੇਤਾ ਭੰਗੜਾ? ਭਾਈ ਲਾਗੇ ਲਿਆ, ਇੱਥੇ ਕੁ ਲਿਆ ਕੈਮਰਾ। ਇਹਨੂੰ ਇਹ ਭੰਗੜਾ ਚੇਤਾ ਤੈਨੂੰ?
A to Z.
A to Z। ਝਾਫਾ ਮਾਰ ਦਿਖਾ ਸਿੰਗਲ।
ਝਾਫਾ ਦਿਖਾ ਦੇ।
ਸਿੰਗਲ ਝਾਫਾ ਮਾਰ, ਪਤਾ ਲੱਗੇ।
ਪਤਾ ਲੱਗੇ ਵੀ।
ਪਤਾ ਲੱਗੇ। ਮਾਰ ਸਿੰਗਲ ਝਾਫਾ ਮਾਰ ਮਾੜਾ ਜਿਹਾ। ਹੋ ਜਾਣਾ ਠੀਕ, ਕੋਈ ਨਹੀਂ, ਕੋਈ ਨਹੀਂ।
ਝਾਫਾ ਮਾਰ ਕੇ ਦਿਖਾ ਦਈਏ।
ਹਾਂ, ਬਸ, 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 ਆਇਆ, ਆਇਆ, ਆਇਆ। ਆਇਆ।
ਇਹ ਬਿੱਲਾ ਆ, ਕ੍ਰਿਕਟ ਵੀ ਖੇਡਦਾ।
ਇਹ ਬਿੱਲਾ ਭੰਗੜਾ ਵੀ ਪਾਉਂਦਾ ਸੀ ਤੇ ਕ੍ਰਿਕਟ ਦਾ ਵੀ ਬਹੁਤ ਵਧੀਆ ਪਲੇਅਰ ਸੀ। ਤੇ 22 ਸਾਲ ਪਹਿਲਾਂ ਅਣਹੋਣੀ ਏਦਾਂ ਦੀ ਹੋ ਗਈ ਤੇ ਸੁਨੱਖਾ ਸਾਰਿਆਂ ਨਾਲੋਂ ਜ਼ਿਆਦਾ ਹੁੰਦਾ ਸੀ।
ਹਾਂ।
ਚਲੋ ਮਹਾਰਾਜ ਕਿਰਪਾ ਕਰਨਗੇ, ਹੌਲੀ ਹੌਲੀ ਸੈਟਿੰਗ ਹੁੰਦੀ, ਸਾਰੇ ਦੇਖਣਗੇ ਤੈਨੂੰ ਆਪਣੀ ਕਲਾਸ ਵਾਲੇ। ਸਾਰੇ ਦੇਖਣਗੇ ਜਿੰਨੇ ਆਪਣੇ ਨਾਲ ਪੜ੍ਹਦੇ ਸੀ ਸਕੂਲੇ, ਤੇਰੇ ਨਾਲ ਪੜ੍ਹਦੇ ਸੀ, ਮੇਰੇ ਨਾਲ ਪੜ੍ਹਦੇ ਸੀ।
ਇਹ ਕਰਦੇ ਨੇ ਤੇ ਬਾਥਰੂਮ ਤੁਸੀਂ
ਤੇਰੀ ਸਹੇਲੀ ਵੀ ਦੇਖੂਗੀ ਕੋਈ ਨਾ ਪੁਰਾਣੀ।
ਇੱਕ ਤੁਸੀਂ ਆਪਣਾ ਸਾਫ਼ ਕਰਕੇ ਰੱਖੋ, ਸਾਫ਼ ਕੇ ਨਾਲ।
ਪੁਰਾਣੀ ਸਹੇਲੀ ਵੀ ਦੇਖੂਗੀ ਤੇਰੀ। ਠੀਕ ਆ? ਮਹਾਰਾਜ ਤੈਨੂੰ ਚੜ੍ਹਦੀ ਕਲਾ ਕਰ ਦੇਣਾ, ਬੱਲੇ ਬੱਲੇ ਕਰਾ ਦੇ। ਸਟੈਪ ਦੱਸ ਕਿਹੜੇ ਕਿਹੜੇ ਆਉਂਦੇ ਤੈਨੂੰ? ਭਾਈ ਲਾਗੇ ਕਰੀ ਕੈਮਰਾ ਦੇਖੀਂ, ਨਾਂ ਦੱਸੂਗਾ ਸਟੈਪਾਂ ਦੇ।
ਸਿੰਗਲ ਝਾਫਾ।
ਸਿੰਗਲ ਝਾਫਾ, ਹੋਰ?
ਕੀ ਮਾਰ?
ਹੋਰ ਦਾ ਕਿਹੜਾ ਕਿਹੜਾ?
ਡਬਲ ਝਾਫਾ।
ਹੋਰ ਦੱਸ। ਸਾਈਡ ਦਾ ਨਹੀਂ। ਇੱਕ ਆਹ ਵਾਲੀ ਕਿ ਦੂਜੀ? ਦੂਜੀ, ਦੂਜੀ। ਤਾੜੀਆਂ। ਹੋਰ ਦੱਸ। ਪਿੱਛੇ।
ਤੇ ਮੇਰਾ ਮੁੰਡਾ ਕਿੱਦਾਂ ਮਾਰਦਾ ਹੁੰਦਾ ਸੀ, ਉਹ ਵੀ ਤੇਰਾ ਯਾਰ ਸੀ।
ਏਦਾਂ ਦਾ ਕਰਦਾ ਹੁੰਦਾ ਸੀ। ਹੋਰ ਕਿਹੜਾ ਕਹਿੰਦਾ? ਹੋਰ ਦੱਸ ਕਿਹੜਾ ਕਹਿੰਦਾ? ਖੁੱਲ੍ਹਾ ਭੰਗੜਾ ਕਰ। ਪੰਜਾਬ। ਓਏ, ਥੱਕ ਗਿਆ।
ਥੱਕ ਗਿਆ।
ਉਹ ਮੈਂ ਜਾਣਾ।
ਜਾਣ ਦੇ ਹੁਣ ਬੱਚੇ ਨੂੰ ਕੰਮ।
ਮੈਂ ਉਹ ਕਹਾਣਾ ਕੱਟ।
ਇਹ ਅਮਰੀਕਾ ਵੀ ਚੱਲ ਜਾਣੀ ਤੇਰੀ ਫੋਟੋ। Nakodar ਵਾਲਾ ਬਿੱਲਾ ਹੀ ਹੈ, Nakodar ਵਾਲਾ। ਹਾਂ, Nakodar ਹੜ੍ਹ ਵੀ ਆਏ ਸੀ, ਤਾਰੀਆਂ ਵੀ ਲਾਈਆਂ।
ਇਹ ਕਹਿੰਦਾ ਜਾਣਾ ਨਹੀਂ।
ਹਾਂ।
ਪਰ ਮੈਂ ਜਾਣਾ ਘਰੇ, ਤੈਨੂੰ ਪਤਾ ਕੰਮ ਚੱਲਦਾ।
ਸਾਰੇ ਮਿਸਤਰੀ ਲੱਗੇ ਆ?
ਮਲਬਾ। ਜਦੋਂ ਅੰਕਲ ਜੀ, ਹਾਂ, ਬਿੱਲੇ ਨੂੰ ਭੰਗੜਾ ਹੀ ਪਾ ਕੇ ਦਿਖਾ ਦਾਂ।
ਅੱਛਾ। ਹੁਣ ਲੈ, ਹੁਣ।